ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਅੱਛਾ ਭਾਈ, ਮੇਰਾ ਨਾਮ ਬਲਵਿੰਦਰ ਕੌਰ ਹੈ, ਬਿਜਲੀ ਘਰ ਮੁਸਤਾਬਾਦ ਦੇ ਰਹਿਣ ਵਾਲੇ ਆ।
ਹਾਂਜੀ, ਕੀ ਗੱਲ ਹੋਈ ਅੱਜ ਸਾਰੇ ਇਕੱਠ- ਇਲਾਕਾ ਇਕੱਠਾ ਹੋਇਆ, ਕੀ ਗੱਲ ਹੋਈ?
ਹਾਂਜੀ, ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ, ਉਹ ਸਮੈਕ ਵੇਚਦੇ ਸੀ, ਉਹਨਾਂ ਨੂੰ ਰੋਕਿਆ, ਇਸ ਕਰਕੇ ਉਹ ਆਪਣੇ ਹਥਿਆਰ ਲੈ ਕੇ ਆਏ।
ਹਾਂਜੀ
ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ।
ਹਾਂਜੀ, ਕਿੰਨੇ ਬੰਦੇ ਆਏ ਸੀ ਜੀ?
ਬੰਦੇ ਤੇ ਆ- ਪੰਜ ਤੇ ਹੀ ਪਛਾਣ ਚ ਕਰਦੇ, ਬਾਕੀ ਸਾਨੂੰ ਨਹੀਂ ਪਤਾ।
ਕੰਪਲੇਂਟ ਦਿੱਤੀ ਗਈ?
ਹਾਂਜੀ, ਰਾਤੀ ਦੋ ਵਜੇ ਕੰਪਲੇਨ ਕਰਕੇ ਆਂਦੇ, ਕੰਪਲੇਨ ਤੁਹਾਡੀ ਤਾਂ ਲਿਖਣੀ, ਮੁੰਡੇ ਨਾਲ ਲੈ ਕੇ ਆਓ, ਫਿਰ ਤੁਹਾਡੀ ਕੰਪਲੇਨ ਲਿਖਣੀ ਹੈ।
ਹਾਂਜੀ, ਹੁਣ ਤੁਹਾਡੇ ਕੰਪਲੇਂਟ ਲਿਖਾਈ ਗਈ ਹੁਣ?
ਹਾਂਜੀ, ਲਿਖਵਾਈ ਹੈ।
ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਨੇ ਗੋਲੀ ਵਗੈਰਾ?
ਪੁਲਿਸ ਨੂੰ ਬੁਲਾਇਆ ਸੀ ਦੋ ਤਿੰਨ ਵਾਰ, ਫੋਨ ਕੀਤੇ, ਆਏ ਨਹੀਂ ਪਰ।
ਪੁਲਿਸ ਨੂੰ ਰਾਤ ਦੋ ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ। ਉਹ ਆਏ, ਉਹਨਾਂ ਦੀ ਸੁਣ ਕੇ ਚਲੇ ਗਏ, ਸਾਡੇ ਵੱਲ ਕੋਈ ਨਹੀਂ ਆਇਆ। ਨਾ ਅੱਗੇ ਰਵਿਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ, ਨਾ ਉੱਥੇ ਹੀ ਆਇਆ ਕੋਈ।
ਹਾਂਜੀ
ਇਹਨਾਂ ਦੇ ਫਿਰ ਉਹਨਾਂ ਨੇ ਹੱਥੀ ਪੈ ਕੇ ਕੱਪੜੇ ਕੁੱਪੜੇ ਵੀ ਪਾੜੇ, ਵਾਲ ਵੂਲ ਵੀ ਬਥੇਰੇ ਖੋਏ। ਇਹਨਾਂ ਦਾ ਘਰ ਉਧਰ, ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਲੜਾਈ ਹੋਈ ਜੀ ਉੱਥੇ।
ਨਾਮ ਕੀ ਉਹਨਾਂ ਦਾ?
ਜਿਨ੍ਹਾਂ ਨੇ ਇਹ ਕੀਤੀਆਂ?
ਨਾ ਭਾਜੀ, ਉਹਨਾਂ ਨੂੰ ਜਾਣਦੇ ਨਹੀਂ ਹੁਣ ਹੈਗੇ ਤੇ ਮੋਨੂ ਕੁਲਚਿਆਂ ਵਾਲਾ ਇੱਕ ਤੇ ਕਹਿੰਦੇ, ਇੱਕ ਉਹਦਾ ਭਰਾ ਅ, ਰੋਹ ਲਾਉਂਦਾ ਅੱਡੇ ਤੇ।
ਮੋਨੂ ਕੁਲਚੇ ਵਾਲਾ ਵਾਦਾ ਜੇਲ੍ਹ ਤੋਂ ਵੀ ਗਿਆ ਸਮਾਨ।
ਹੂੰ
ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ, ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚਿਆਂ ਵਾਲੇ ਨੂੰ।
ਕੋਈ ਗੋਲੀਆਂ ਵਗੈਰਾ ਵੀ ਚਲੀਆਂ?
ਚੱਲੀਆਂ, ਚਾਰ ਪਿਸਤੌਲ ਹੀ ਉਹਨਾਂ ਕੋਲੋਂ।
ਤੇ ਕੋਈ ਕਿਰਪਾਨਾਂ ਵਗੈਰਾ ਵੀ ਚਲੀਆਂ? ਕਿਰਪਾਨਾਂ?
ਹਾਂਜੀ, ਕਿਰਪਾਨਾਂ ਵੀ ਚੱਲੀਆਂ।
ਹੁਣ ਕੀ ਮੰਗ ਕੀ ਕਰਦੇ ਹੋ? ਕਿੰਨੇ ਕੁ ਬੰਦੇ ਨੇ?
ਮੰਗ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਸੋ ਨਸ਼ਾ ਮੁੱਕਣਾ ਚਾਹੀਦਾ।
ਉਹਨਾਂ ਦੇ ਅੱਗੇ ਵੀ ਕੋਈ ਪਰਚੇ ਦਰਜ ਹੈਗੇ ਉਹਨਾਂ ਦੇ?
ਉਹਨਾਂ ਦੇ ਪਹਿਲੇ ਵੀ ਪਰਚੇ ਜਿਨ੍ਹਾਂ ਦੇ?
ਹੈਗੇ ਜੀ, ਉਹ ਬਦਮਾਸ਼ੀ ਕਰਦੇ ਪੂਰੀ ਪਿੰਡ 'ਚ।
ਬਦਮਾਸ਼ ਹੈ।
ਉਹਦੇ ਰਹਿਣੇ ਤੇ ਕੀ ਗੱਲ ਹੋਈ ਸਾਰੀ?
ਭਾਜੀ, ਮੇਰਾ ਨਾਮ ਮਨਜੀਤ ਕੌਰ, ਮੁਸਤਾਰਾ ਮੁਸਤਾਬਾਦ ਦੇ ਰਹਿਣ ਵਾਲੇ, ਮੇਨ ਬਾਜ਼ਾਰ।
ਹਾਂਜੀ
ਤੇ ਭਾਜੀ, ਅਸੀਂ ਉੱਥੇ ਮਾਂ ਪੁੱਤ ਉੱਥੇ ਖਲੋਤੇ ਬਾਜ਼ਾਰ 'ਚ, ਤੇ ਇਹ ਬੇਟੇ ਮੇਰੇ ਨੇ ਨਾ ਉਹ ਸਿੱਖੀ ਨੂੰ ਬਲੌਕ ਕਰਦਾ ਤੇ ਉਹਨਾਂ ਨੇ, ਹਾਂਜੀ, ਮੇਰੇ, ਹਾਂਜੀ, ਤੇ ਇਹ ਨਸ਼ੇ ਵੇਚਦੇ ਆ।
ਕੌਣ ਸਿੱਖੀ ਨੂੰ ਬਲੌਕ ਹੈ? ਤੁਹਾਡਾ ਬੇਟਾ ਸਿੱਖੀ ਨੂੰ ਬਲੌਕ? ਅੱਛਾ ਜੀ।
ਉਹ ਨਸ਼ੇ ਵੇਚਣ ਤੋਂ ਇਹ ਕਾਰਨ ਡੱਕਿਆ ਉਹਨਾਂ ਨੂੰ, ਰੋਕਿਆ ਵੀ ਤੁਸੀਂ ਬੰਦਿਆਂ ਨੂੰ, ਬੱਚਿਆਂ ਨੂੰ ਸਿੱਖੀ ਵਿੱਚ ਪੈਣ ਦਿਓ, ਤੁਸੀਂ ਬੱਚਿਆਂ ਨੂੰ ਨਾ ਨਸ਼ਿਆਂ ਤੇ ਲਾਓ।
ਅ, ਤੁਹਾਡੇ ਬੇਟੇ ਨੇ ਰੋਕਿਆ ਕਿ ਨਸ਼ੇ? ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਇਹ ਕਾਰਨ ਇਹਨਾਂ ਨੇ ਗਲਤ ਸਮਝਿਆ ਤੇ ਉਹਨਾਂ ਨੇ ਮਤਲਬ, ਹਾਂਜੀ ਹਾਂਜੀ, ਉਹ ਗਲ ਪਏ,
ਹਾਂ, ਮ- ਮਤਲਬ ਦੂਸਰੇ ਬੰਦੇ ਨੇ ਤੁਹਾਡੇ ਬੇਟੇ ਤੇ ਗੋਲੀਆਂ ਗਾਲੀਆਂ ਚਲਾਈਆਂ ਤੇ ਕੁੱਟਿਆ।
ਮੁਸ਼ਕਲ ਬਚੀ ਹੋ।
ਉਹ ਉਹ ਗਲ ਪਏ ਉਹਨਾਂ ਦੇ, ਮੇਰੇ ਵੀ ਨਾਲ ਗਲ ਪਏ। ਮੇਰੇ ਬੇਟੇ ਦੇ ਉਹਨਾਂ ਨੇ ਮਤਲਬ ਪੱਗ ਲਾਈ ਤੇ ਅਸੀਂ ਦੋਵੇਂ ਮਾਂ ਪੁੱਤ ਉੱਥੇ ਮਸਾਂ ਬਚੇ ਆ ਵੀ।
ਤੁਹਾਡੇ ਕਹਿਣ ਦਾ ਨਾ ਨਸ਼ੇ ਰੋਕਣ ਨਸ਼ੇ ਕੇ ਰੋਕਣ ਤੋਂ ਕਿਤੇ ਉਹਨਾਂ ਨੇ ਗੋਲੀਆਂ ਚਲਾਈਆਂ ਜੀ?
ਤੇ ਗੋਲੀਆਂ ਚਲਾਈਆਂ।
ਕਿੰਨੇ ਕੁ ਬੰਦੇ ਸੀ ਟੋਟਲ ਜੀ?
ਉਹ ਹੈਗੇ ਜੇ ਦਸ ਪੰਦਰਾਂ ਜਣੇ।
ਦੱਸੋ ਨਾ ਭਾਜੀ, ਮਾੜੇ ਦਾ ਦੱਸੋ ਨਾ ਵੀ ਇੱਥੇ ਰਾਤੀ ਇੱਕ ਇੱਥੇ ਜਿਹੜੀ ਵਾਰਦਾਤ ਹੋਈ, ਉਹਦੇ ਬਾਰੇ ਤੇ ਕੀ ਕਹਿਣਾ?
ਸਰ, ਰਾਤ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਮਾਰਨਿੰਗ ਪੀਸੀਆਰ ਤੇ ਚੱਲਦਾ ਥਾਣੇ ਵਿਜੇ ਨਗਰ ਚੌਂਕੀ ਵੱਲੋਂ।
ਹਾਂਜੀ ਹਾਂਜੀ।
ਮੇਰੀ ਪੀਸੀਆਰ ਤੇ ਡਿਊਟੀ ਆ ਤਾਂ ਮੈਂ ਇਹਨਾਂ ਨਾਲ ਆਇਆ ਸਟਾਫ ਨਾਲ, ਤੇ ਹੁਣ ਆ ਕੇ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ, ਜੋ ਅੱਗੇ ਲੋਕੇਸ਼ਨ ਹੋਊਗੀ ਉਸ ਹਿਸਾਬ ਨਾਲ ਕਰਾਂਗੇ।
ਇਹਨਾਂ ਨੂੰ ਕਿਹਾ ਵੀ ਗੋਲੀਆਂ ਚੱਲੀਆਂ, ਖੋਲ ਵੀ ਜਿਹੜੇ ਤ- ਤੁਹਾਨੂੰ ਦੇ ਦਿੱਤੇ ਗਏ ਨੇ।
ਆਹ ਖੋਲ ਹੁਣ ਇੱਕ ਇੱਥੋਂ ਆਪਾਂ ਚੈੱਕ ਕੀਤਾ, ਇੱਕ ਖੋਲ ਤੇ ਇੱਕ ਸਿੱਕਾ ਮਿਲਿਆ ਵਾ ਪਿਸਟਲ ਦਾ, ਰਿਵਾਲਵਰ ਦਾ, ਉਹ ਆਪਾਂ ਲੈ ਲਿਆ ਕਬਜ਼ੇ 'ਚ।
ਹਾਂਜੀ ਹਾਂਜੀ।
ਬਾਕੀ ਅਗਲੀ ਤਫਤੀਸ਼ ਚੱਲ ਰਹੀ ਆ, ਕੈਮਰੇ ਵਗੈਰਾ ਚੈੱਕ ਕਰਾਂਗੇ।
ਕਾਰਵਾਈ ਇਹਨਾਂ ਦੇ ਕੀਤੀ ਜਾਊਗੀ ਨਸ਼ੇ ਤੋਂ? ਇਹਨਾਂ ਨੇ ਕਿਹਾ ਨਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਲੀਆਂ ਚਲਾਈਆਂ ਗਈਆਂ।
ਸਰ, ਜੋ ਮੌਕੇ ਤੇ ਸਹੀ ਕਾਰਵਾਈ ਹੋਊਗੀ ਉਹ ਕਾਰਵਾਈ ਕਰਨੀ ਪਊਗੀ, ਜੋ ਸਾਨੂੰ ਐਵੀਡੈਂਸ ਮਿਲੂਗੀ, ਉਹਦੇ ਮੁਤਾਬਕ ਕਾਰਵਾਈ, ਜੋ ਜੋ ਵੀ ਦੋਸ਼ੀ ਆਇਆ ਉਹ 'ਤੇ ਕਾਰਵਾਈ ਕੀਤੀ ਜਾਊ।
ਇਹ ਵੀ ਸਾਹਮਣੇ ਆ ਵੀ ਉਹਨਾਂ ਦੇ ਤਾਂ ਪਹਿਲਾਂ ਵੀ ਕੋਈ ਪਰਚੇ ਦਰਜ ਸੀ ਉਹਨਾਂ ਉੱਤੇ।
ਇਹ ਸਭ ਚਲੋ ਮੈਂ ਤਾਂ ਪਿਸਤਾ ਸਭ ਪਹਿਲਾਂ ਬੇਨਤੀ ਕੀਤੀ, ਮੈਂ ਪੀਸੀਆਰ ਤੇ ਚੱਲਦਾ, ਉਹ ਥਾਣੇ 'ਚੋਂ ਰਿਕਾਰਡ ਕਢਾ ਕੇ ਵੈਰੀਫਾਈ ਕੀਤਾ ਜਾਊਗਾ। ਜਿੰਨੇ ਵੀ ਇਹਨਾਂ ਦੇ ਪਰਚੇ ਰਜਿਸਟਰ ਹੈਗੇ ਜਾਂ ਕਿੱਦਾਂ ਹੈਗੇ, ਕ੍ਰਿਮੀਨਲ ਬੰਦੇ ਕੀ ਹੈਗੇ, ਉਹ ਸਾਰਾ ਇਹਨਾਂ ਦਾ ਪਤਾ ਹੋਵੇ।
ਨਹੀਂ, ਬੜੇ ਚਿਰ ਦੇ ਕਰਦੇ ਨਸ਼ੇ ਦਾ ਕੰਮ ਉਹ।
ਬਾਕੀ ਦੂਜੀ ਗੱਲ।